ਕਿਉਂ ਵੀ ਮਿੱਤਰਾ, ਕੀ ਹਾਲ ਚਾਲ ਨੇ? ਸਾਹੀ ਤਿਲੇ ਤਾਂ ਬਹੁਤ ਦੇਖੇ ਹੋਣੇ, ਜਿਹੜਾ ਅੱਜ ਤੁਹਾਨੂੰ ਆਪਾਂ ਕੰਬੀਨੇਸ਼ਨ ਦੱਸਣ ਜਾ ਰਹੇ ਹਾਂ ਦੋ ਚੀਜ਼ਾਂ ਦਾ, ਹੋਮੋਪੈਥੀ ਤੇ ਆਯੁਰਵੇਦ ਦਾ। ਜਿਹੜਾ ਆਪਾਂ ਸਾਹੀ ਤਿਲਾ ਤਿਆਰ ਕਰਦੇ ਹਾਂ, ਚਰਬੀ ਵਾਲਾ ਤੇਲ, ਉਹਦੇ ਵਿੱਚ ਸੈਡੋਨੀਆ ਵੈਲਗਿਰਿਸ ਮਦਰ ਟਿੰਚਰ, ਵੈਸੇ ਪੀਣ ਵਾਲੀ ਹੁੰਦੀ ਹੈ, ਤੁਹਾਨੂੰ ਕੋਈ ਵੈਦ ਅਸਲ ਤਾਂ ਦੱਸਦੀ ਨਹੀਂ ਪੀਣ ਵਾਸਤੇ ਤੁਸੀਂ ਇਹ ਵਰਤੋ, ਠੀਕ ਹੈ, ਸੀਕ੍ਰੇਟ ਆ ਹਰ ਇੱਕ ਬੰਦੇ ਦਾ। ਵੈਸੇ ਵੈਦ, ਬਹੁਤੇ ਵੈਦਾਂ ਨੂੰ ਪਤਾ ਵੀ ਨਹੀਂ ਇਹਦੇ ਬਾਰੇ, ਪਰ ਆਪਾਂ ਤੁਹਾਨੂੰ ਇਹ ਪੀਣ ਬਾਰੇ ਦੱਸੀ ਸੀ ਪਹਿਲਾਂ। ਅੱਜ ਤੁਹਾਨੂੰ ਇੱਕ ਹੋਰ ਕਾਢ ਦੱਸਦੇ ਆ। ਜਿਵੇਂ ਕਹਿੰਦੇ ਨੇ ਤੂੰ ਕੀ ਜਾਣੇ ਜੱਟੀ ਨੇ ਜੱਟ ਜਗਾੜੀ ਹੁੰਦੇ ਆ, ਉਹ ਜਗਾੜ ਆ ਇਹ। ਇਹ ਹਰ ਕੋਈ ਨਹੀਂ ਲਾ ਸਕਦਾ। ਦੋ ਚਾਰ ਇਹਦੇ ਤੇਲ ਦੀਆਂ ਬੂੰਦਾਂ ਰੱਖਣੀਆਂ ਨੇ ਹੱਥ ਤੇ, ਦੋ ਚਾਰ ਇਹ ਵਿੱਚ ਮਿਕਸ ਕਰ ਲੈਣੀਆਂ ਨੇ, ਠੀਕ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਲਿੰਗ ਦੇ ਉੱਤੇ ਮਸਾਜ ਕਰਨੀ ਹੈ। ਜੇ ਲਿੰਗ ਦੀ ਮੋਟਾਈ ਨਾ ਹੋਈ ਤਾਂ ਵੈਦ ਨਾ ਕਿਹੋ, ਇੰਨਾ ਤਕੜਾ ਰਿਜ਼ਲਟ ਆ। ਬੰਦਾ ਸੱਠ ਸਾਲ ਦਾ ਹੀ ਕਿਉਂ ਨਾ ਹੋਵੇ, ਸੌ ਪਰਸੈਂਟ ਮੋਟਾਈ ਹੋਊਗੀ। ਲੰਬਾਈ ਲਈ ਤੇ ਤੇ ਤੇਈ ਸਾਲ ਤੋਂ ਘੱਟ ਇਹਦੀ ਵਰਤੋਂ ਕਰਨੀ ਹੈ, ਠੀਕ ਹੈ ਜੀ। ਤੇ ਮਸਾਜ ਵੀ ਇਹਨਾਂ ਦੋਨਾਂ ਦੀ ਮਿਕਸ ਕਰਕੇ ਕਰਨੀ ਹੈ ਤੇ ਇਹਦੀਆਂ ਬੂੰਦਾਂ ਪੀਣ ਵਾਸਤੇ ਵੀ ਦੱਸਾਂਗੇ ਤੁਹਾਨੂੰ। ਡੋਜ਼ ਇਹਦੀ ਏਜ ਦੇ ਹਿਸਾਬ ਨਾਲ ਹੈ, ਠੀਕ ਹੈ। ਜਦੋਂ ਮੰਗਵਾਉਂਗੇ ਕੰਬੋ ਤਾਂ ਤੁਹਾਨੂੰ ਇਹਦੀ ਡੋਜ਼ ਪੀਣ ਵਾਸਤੇ ਵੀ ਦੱਸਾਂਗੇ ਤੇ ਮਲਣ ਵਾਸਤੇ ਵੀ ਦੱਸਾਂਗੇ। ਜੇ ਅੱਜ ਤੱਕ ਤੁਹਾਨੂੰ ਇਹ ਨੁਸਖਾ, ਇਹੋ ਜਿਹਾ ਨੁਸਖਾ ਕਿਸੇ ਵੈਦ ਨੇ ਦੱਸਿਆ ਤਾਂ ਥੂ ਕਰਕੇ ਜਾਣਿਓ ਜਵੰਦੇ ਨੂੰ ਵੀ ਹਾਂ ਵੀ ਤੇਰੇ 'ਚ ਦਮ ਹੀ ਨਹੀਂ ਕੋਈ। ਕਈ ਵਾਰ ਕਹਿੰਦੇ ਆ ਹਾਂਜੀ ਵੈਦ ਸਾਹਿਬ ਐਵੇਂ ਹੈ, ਉਹ ਉਵੇਂ ਹੈ। ਆਪ ਮੈਂ ਚੈਲੰਜ ਕਰਦਾ, ਜੇ ਤੁਹਾਨੂੰ ਇਹ ਚੀਜ਼ ਦਾ ਕਿਸੇ ਨੇ ਨੁਸਖਾ ਦੱਸਿਆ ਹੋਵੇ ਅੱਜ ਤੱਕ, ਕਿਸੇ ਪੰਜਾਬੀ ਵੈਦ ਨੇ ਤੁਹਾਨੂੰ ਨਾ ਹੀ ਦੱਸਿਆ, ਨਾ ਹੀ ਦੱਸੇ, ਨਾ ਹੀ ਕਿਸੇ ਨੇ ਕੋਈ ਐਵੇਂ ਦੀ ਕਾਢ ਕੱਢੀ ਹੈ, ਠੀਕ ਹੈ। ਐਵੇਂ ਦੀਆਂ ਚੀਜ਼ਾਂ ਜਿਹਨਾਂ ਤੁਸੀਂ ਖਾ ਸਕਦੇ ਹੋ, ਪੀ ਸਕਦੇ ਹੋ, ਉਹਨਾਂ ਦੀ ਤੇਲ ਦੇ ਵਿੱਚ ਮਿਕਸ ਕਰਕੇ ਮਸਾਜ ਕਰ ਸਕਦੇ ਹੋ। ਜਿਵੇਂ ਤੁਹਾਨੂੰ ਮਲ ਤੇਲ ਬਾਰੇ ਦੱਸਿਆ ਸੀ, ਉਹੀ ਚੀਜ਼ ਹੈ। ਰਿਜ਼ਲਟ ਬਹੁਤ ਜ਼ਿਆਦਾ ਇਹਦਾ। ਧੰਨਵਾਦ ਜੀ।